ਵਾਹਿਗੁਰੂ ਸਾਹਿਬ ਜੀਓ। ਸਲੋਕ। ਧਰਮ ਅਰਥ ਅਰ ਕਾਮ ਮੋਖ ਮੁਕਤ ਪਦਾਰਥ ਨਾਥ। ਸਗਲ ਮਨੋਰਥ ਪੂਰਿਆ ਨਾਨਕ ਲਿਖਿਆ ਮਾਥ। ਛੰਤ। ਸਗਲ ਇਛ ਮੇਰੀ ਪੁੰਨੀਆ ਮਿਲਿਆ ਨਿਰੰਜਨ ਰਾਏ ਜੀਓ। ਅਨੰਦ ਭਇਆ ਵਡਭਾਗੀ ਹੋ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਓ। ਗ੍ਰਹਿ ਲਾਲ ਆਏ ਪੁਰਬ ਕਮਾਏ, ਤਾ ਕੀ ਉਪਮਾ ਕਿਆ ਗਣਾ। ਬੇਅੰਤ ਪੂਰਨ ਸੁਖ ਸਹਿਜ ਦਾਤਾ, ਕਵਨ ਰਸਨਾ ਗੁਣ ਭਣਾ। ਆਪੇ ਮਿਲਾਏ ਗਹਿ ਕੰਠ ਲਾਏ, ਤਿਸ ਬਿਨਾ ਨਹੀਂ ਜਾਏ ਜੀਓ। ਬਲ ਜਾਏ ਨਾਨਕ ਸਦਾ ਕਰਤੇ, ਸਭ ਮਹਿ ਰਹਿਆ ਸਮਾਏ ਜੀਓ। ਰਾਗ ਰਾਮਕਲੀ ਮਹੱਲਾ ਪੰਜਵਾਂ। ਰਣ ਝੁੰਝਣੜਾ ਗਾਓ ਸਖੀ ਹਰ ਏਕ ਧਿਆਵਹੁ। ਸਤਿਗੁਰ ਤੁਮ ਸੇਵ ਸਖੀ ਮਨ ਚਿੰਦਿਅੜਾ ਫਲ ਪਾਵਹੁ। ਰਾਗ ਰਾਮਕਲੀ ਮਹੱਲਾ ਪੰਜਵਾਂ। ਰਣ ਝੁੰਝਣੜਾ ਗਾਓ ਸਖੀ ਹਰ ਏਕ ਧਿਆਵਹੁ। ਸਤਿਗੁਰ ਤੁਮ ਸੇਵ ਸਖੀ ਮਨ ਚਿੰਦਿਅੜਾ ਫਲ ਪਾਵਹੁ। ਰਾਮਕਲੀ ਮਹੱਲਾ ਪੰਜਵਾਂ। ਰੁੱਤੀ ਸਲੋਕ। ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਕਰ ਬੰਦਨ ਪ੍ਰਭ ਪਾਰਬ੍ਰਹਮ ਬਾਛੋ ਸਾਧਹਿ ਧੂਰ। ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਪੂਰ। ਕਿਲਵਿਖ ਕਾਟਣ ਭੈ ਹਰਣ ਸੁਖ ਸਾਗਰ ਹਰ ਰਾਏ। ਦੀਨ ਦਿਆਲ ਦੁਖ ਭੰਜਨੋ ਨਾਨਕ ਨੀਤ ਧਿਆਏ। ਛੰਤ। ਜਸ ਗਾਵਹੁ ਵਡਭਾਗੀ ਹੋ, ਕਰ ਕਿਰਪਾ ਭਗਵੰਤ ਜੀਓ। ਰੁੱਤੀ ਮਹਾ ਮੂਰਤ ਘੜੀ, ਗੁਣ ਉਚਰਤ ਸੋਭਾਵੰਤ ਜੀਓ।
ਗੁਣ ਰੰਗ ਰਾਤੇ ਧਨ ਤੇ ਜਨ ਜਿਨੀ ਇਕ ਮਨ ਧਿਆਇਆ। ਸਫਲ ਜਨਮ ਭਇਆ ਤਿਨ ਕਾ, ਜਿਨੀ ਸੋ ਪ੍ਰਭ ਪਾਇਆ। ਪੁੰਨ ਦਾਨ ਨਾ ਤੁਲ ਕਿਰਿਆ, ਹਰ ਸਰਬ ਪਾਪਾ ਹੰਤ ਜੀਉ। ਬਿਨਵੰਤ ਨਾਨਕ ਸਿਮਰ ਜੀਵਾ, ਜਨਮ ਮਰਨ ਰਹੰਤ ਜੀਉ। ਸਲੋਕ। ਉਦਮ ਅਗਮ ਅਗੋਚਰੋ, ਚਰਨ ਕਮਲ ਨਮਸਕਾਰ। ਕਥਨੀ ਸਾ ਤੁਧ ਪਾਵਸੀ, ਨਾਨਕ ਨਾਮ ਆਧਾਰ। ਸੰਤ ਸ਼ਰਨ ਸਾਜਨ ਪਰਹੋ, ਸੁਆਮੀ ਸਿਮਰ ਅਨੰਤ। ਸੂਕੇ ਤੇ ਹਰਿਆ ਥੀਆ, ਨਾਨਕ ਜਪ ਭਗਵੰਤ। ਛੰਤ। ਰੁੱਤ ਸਰਸ ਬਸੰਤ ਮਹਾ ਚੇਤ ਵੈਸਾਖ ਸੁਖ ਮਾਸ ਜੀਉ। ਹਰ ਜੀਉ ਨਾਹੋ ਮਿਲਿਆ, ਮੌਲਿਆ ਮਨ ਤਨ ਸਾਸ ਜੀਉ। ਕਰ ਨਾਹੋ ਨਿਹਚਲ ਅਨੰਦ ਸਖੀਏ, ਚਰਨ ਕਮਲ ਪਰਫੁਲਿਆ। ਸੁੰਦਰ ਸੁਘੜ ਸੁਜਾਨ ਬੇਤਾ, ਗੁਣ ਗੋਵਿੰਦ ਅਮੁੱਲਿਆ। ਵਡ ਭਾਗ ਪਾਇਆ, ਦੁਖ ਗਵਾਇਆ, ਭਈ ਪੂਰਨ ਆਸ ਜੀਉ। ਬਿਨਵੰਤ ਨਾਨਕ ਸ਼ਰਨ ਤੇਰੀ, ਮਿਟੇ ਜਮ ਕੇ ਤਰਾਸ ਜੀਉ। ਸਲੋਕ। ਸਾਧ ਸੰਗਤ ਬਿਨ ਭ੍ਰਮ ਮੋਏ, ਕਰਤੇ ਕਰਮ ਅਨੇਕ। ਕੋਮਲ ਬੰਧਨ ਬਾਧੀਆ, ਨਾਨਕ ਕਰਮਹਿ ਲੇਖ। ਜੋ ਭਾਣੇ ਸੇ ਮਿਲਿਆ, ਵਿਛੋੜੇ ਭੀ ਆਪ। ਨਾਨਕ ਪ੍ਰਭ ਸਰਣਾਗਤੀ, ਜਾ ਕਾ ਵਡ ਪ੍ਰਤਾਪ। ਛੰਤ। ਗ੍ਰੀਖਮ ਰੁੱਤ ਅਤ ਗਾਖੜੀ, ਜੇਠ ਅਖਾੜੈ ਘਾਮ ਜੀਉ। ਪ੍ਰੇਮ ਵਿਛੋਹ ਦੁਹਾਗਣੀ, ਦ੍ਰਿਸ਼ਟ ਨ ਕਰੇ ਰਾਮ ਜੀਉ। ਨਹਿ ਦ੍ਰਿਸ਼ਟ ਆਵੈ ਮਰਤ ਹਾਵੈ, ਮਹਾ ਗਰਬ ਮੁਠਿਆ। ਜਲ ਬਾਝ ਮਛੁਲੇ ਤੜਫੜਾਵੈ, ਸੰਗ ਮਾਇਆ ਰੁਠਿਆ।
ਕਰ ਪਾਪ ਜੂਨੀ ਭੈ ਭੀਤ ਹੋਈ, ਦੇ ਸਾਸਨ ਜਾਮ ਜੀਓ। ਬਿਨਵੰਤ ਨਾਨਕ ਓਟ ਤੇਰੀ, ਰਾਖ ਪੂਰਨ ਕਾਮ ਜੀਓ। ਸਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨਹਿ, ਜਨਮ ਜਨਮ ਕੇ ਮੀਤ। ਚਰਣੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਛੰਤ। ਰੁੱਤ ਬਰਸ ਸੁਹੇਲੀਆ, ਸਾਵਣ ਭਾਦਵੇ ਆਨੰਦ ਜੀਓ। ਘਣ ਉਨਵ ਉਠੇ, ਜਲ ਥਲ ਪੂਰਿਆ ਮਕਰੰਦ ਜੀਓ। ਪ੍ਰਭ ਪੂਰ ਰਹਿਆ ਸਰਬ ਠਾਈ, ਹਰ ਨਾਮ ਨਵ ਨਿਧ ਗ੍ਰਹਿ ਭਰੇ। ਸਿਮਰ ਸੁਆਮੀ ਅੰਤਰ ਜਾਮੀ, ਕੁਲ ਸਮੂਹਾ ਸਭ ਤਰੇ। ਪ੍ਰਿਅ ਰੰਗ ਜਾਗੇ ਨਹਿ ਛਿਦਰ ਲਾਗੇ, ਕਿਰਪਾਲ ਸਦ ਬਖਸਿੰਦ ਜੀਓ। ਬਿਨਵੰਤ ਨਾਨਕ ਹਰ ਕੰਤ ਪਾਇਆ, ਸਦਾ ਮਨ ਭਾਵੰਦ ਜੀਓ। ਸਲੋਕ। ਆਸ ਪਿਆਸੀ ਮੈਂ ਫਿਰੋ, ਕਬ ਪੇਖੋ ਗੋਪਾਲ। ਹੈ ਕੋਈ ਸਾਜਨ ਸੰਤ ਜਨ, ਨਾਨਕ ਪ੍ਰਭ ਮੇਲਣਹਾਰ। ਬਿਨ ਮਿਲਬੇ ਸਾਂਤ ਨ ਉਪਜੈ, ਤਿਲ ਪਲ ਰਹਿਨ ਨ ਜਾਏ। ਹਰ ਸਾਧੈ ਸਰਣਾਗਤੀ, ਨਾਨਕ ਆਸ ਪੁਜਾਏ। ਛੰਤ। ਰੁੱਤ ਸਰਦ ਅਡੰਬਰੋ, ਅਸੂ ਕਤਕੇ ਹਰ ਪਿਆਸ ਜੀਓ। ਖੁਜੰਤੀ ਦਰਸ਼ਨ ਫਿਰਤ, ਕਬ ਮਿਲਿਐ ਗੁਣ ਤਾਸ ਜੀਓ। ਬਿਨ ਕੰਤ ਪਿਆਰੇ ਨਹਿ ਸੂਖ ਸਾਰੇ, ਹਾਰ ਕੰਗਣ ਧ੍ਰਿਗ ਬਨਾ। ਸੁੰਦਰ ਸੁਜਾਨ ਚਤੁਰ ਬੇਤੀ, ਸਾਸ ਬਿਨ ਜੈਸੇ ਤਨਾ। ਈਤ ਉਤ ਦਹਿ ਦਿਸ ਅਲੋਕਨ, ਮਨ ਮਿਲਨ ਕੀ ਪ੍ਰਭ ਪਿਆਸ ਜੀਓ। ਬਿਨਵੰਤ ਨਾਨਕ ਧਾਰ ਕਿਰਪਾ, ਮੇਲੋ ਪ੍ਰਭ ਗੁਣ ਤਾਸ ਜੀਓ। ਸਲੋਕ। ਜਲਨ ਬੁਝੀ ਸੀਤਲ ਭਏ, ਮਨ ਤਨ ਉਪਜੀ ਸਾਂਤ। ਨਾਨਕ ਪ੍ਰਭ ਪੂਰਨ ਮਿਲੇ, ਦੁਤੀਆ ਬਿਨਸੀ ਭ੍ਰਾਂਤ।
ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਨਾਨਕ ਭ੍ਰਮ ਭੈ ਮਿਟ ਗਏ, ਰਮਣ ਰਾਮ ਭਰਪੂਰ। ਛੰਤ। ਰੁੱਤ ਸਿਸਿਰ ਸੀਤਲ, ਹਰ ਪ੍ਰਗਟੇ ਮੰਗਰ ਪੋਹਿ ਜੀਓ। ਜਲਨ ਬੁਝੇ ਦਰਸ ਪਾਇਆ, ਬਿਨਸੇ ਮਾਇਆ ਧ੍ਰੋਹ ਜੀਓ। ਸਭ ਕਾਮ ਪੂਰੇ ਮਿਲ ਹਜੂਰੇ, ਹਰ ਚਰਨ ਸੇਵਕ ਸੇਵਿਆ। ਹਾਰ ਡੋਰ ਸਿੰਗਾਰ ਸਭ ਰਸ, ਗੁਣ ਗਾਓ ਅਲਖ ਅਭੇਵਿਆ। ਭਾਉ ਭਗਤ ਗੋਬਿੰਦ ਬਾਂਛਤ, ਜਮ ਨਾ ਸਕੈ ਜੋਹਿ ਜੀਓ। ਬਿਨਵੰਤ ਨਾਨਕ ਪ੍ਰਭ ਆਪ ਮੇਲੇ, ਤਹ ਨਾ ਪ੍ਰੇਮ ਵਿਛੋਹ ਜੀਓ। ਸਲੋਕ। ਹਰ ਧਨ ਪਾਇਆ ਸੁਹਾਗਣੀ, ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ, ਗ੍ਰਹਿ ਪ੍ਰਗਟੇ ਪ੍ਰਭ ਮੀਤ। ਨਾਦ ਬਿਨੋਦ ਆਨੰਦ ਕੋਡ, ਪ੍ਰਿਆ ਪ੍ਰੀਤਮ ਸੰਗ ਬਨੇ। ਮਨ ਬਾਂਛਤ ਫਲ ਪਾਇਆ, ਹਰ ਨਾਨਕ ਨਾਮ ਭਨੇ। ਛੰਤ। ਹਿਮ ਕਰ ਰੁੱਤ ਮਨ ਭਾਵਦੀ, ਮਾਘ ਫਗਣ ਗੁਣਵੰਤ ਜੀਓ। ਸਖੀ ਸਹੇਲੀ ਗਾਓ ਮੰਗਲੋ, ਗ੍ਰਹਿ ਆਏ ਹਰ ਕੰਤ ਜੀਓ। ਗ੍ਰਹਿ ਲਾਲ ਆਏ ਮਨ ਧਿਆਏ, ਸੇਜ ਸੁੰਦਰ ਸੋਹੀਆ। ਵਣ ਤ੍ਰਿਣ ਤ੍ਰਿਭੁਵਨ ਭਏ ਹਰਿਆ, ਦੇਖ ਦਰਸ਼ਨ ਮੋਹੀਆ। ਮਿਲੇ ਸੁਆਮੀ ਇਛ ਪੁੰਨੀ, ਮਨ ਜਪਿਆ ਨਿਰਮਲ ਮੰਤ ਜੀਓ। ਬਿਨਵੰਤ ਨਾਨਕ ਨਿਤ ਕਰਹੁ ਰਲੀਆਂ, ਹਰ ਮਿਲੇ ਸ੍ਰੀ ਧਰ ਕੰਤ ਜੀਓ। ਸਲੋਕ। ਸੰਤ ਸਹਾਈ ਜੀ ਕੇ ਭਵਜਲ ਤਾਰਣਹਾਰ।
ਸਭ ਤੇ ਊਚੇ ਜਾਣੀਐ ਨਾਨਕ ਨਾਮ ਪਿਆਰ। ਜਿਨ ਜਾਣਿਆ ਸੇਈ ਤਰੇ, ਸੇ ਸੂਰੇ ਸੇ ਬੀਰ। ਨਾਨਕ ਤਿਨ ਬਲਿਹਾਰਣੈ, ਹਰਿ ਜਪ ਉਤਰੇ ਤੀਰ। ਛੰਤ। ਚਰਨ ਬਿਰਾਜਤ ਸਭ ਉਪਰੇ, ਮਿਟਿਆ ਸਗਲ ਕਲੇਸ ਜੀਓ। ਆਵਣ ਜਾਵਣ ਦੁਖ ਹਰੇ, ਹਰ ਭਗਤ ਕੀਆ ਪਰਵੇਸ ਜੀਓ। ਹਰ ਰੰਗ ਰਾਤੇ ਸਹਿਜ ਮਾਤੇ, ਤਿਲ ਨਾ ਮਨ ਤੇ ਬਿਸਰੈ। ਤਜ ਆਪ ਸ਼ਰਣੀ ਪਰੇ ਚਰਣੀ, ਸਰਬ ਗੁਣ ਜਗਦੀਸਰੈ। ਗੋਬਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ, ਆਦਿ ਕੋ ਆਦੇਸ ਜੀਓ। ਬਿਨਵੰਤ ਨਾਨਕ ਮਇਆ ਧਾਰੋ, ਜੁਗ ਜੁਗੋ ਇਕ ਵੇਸ ਜੀਓ। ਗੋਬਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ, ਆਦਿ ਕੋ ਆਦੇਸ ਜੀਓ। ਬਿਨਵੰਤ ਨਾਨਕ ਮਇਆ ਧਾਰੋ, ਜੁਗ ਜੁਗੋ ਇਕ ਵੇਸ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।